ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਉਹਦੀ ਗਾਂ ਡਰਾਈ ਕਰਨ ਲੱਗੇ ਆ ਤੇ ਇਹ ਐਮ ਐਸ ਡੀ ਕੰਪਨੀ ਦੀ ਟਿਊਬ ਆਉਂਦੀ ਆ ਕੈਪਰਾਵਿਨ, ਉਹ ਗਾਂ ਦੇ ਥਣਾਂ 'ਚ ਫਿਲ ਕਰਨੀ ਆ। ਇਹ ਜੇ ਆਪਾਂ ਇਹਦੀ ਬਾਰੇ ਗੱਲ ਕਰੀਏ, ਇਹ ਇੱਕ ਢਾਈ ਸੌ ਐਮ ਜੀ ਦੀ ਟਿਊਬ ਹੁੰਦੀ ਆ ਤੇ ਇਹਦਾ ਬੇਸ ਆਇਲੀ ਹੁੰਦਾ, ਮਤਲਬ ਜਿਹੜੀ ਇਹ ਪੁਰਾਣੀ ਮਸਟਾਈਟਸ ਹੁੰਦੀ ਆ, ਸਬ ਕਲੀਨਿਕਲ ਮਸਟਾਈਟਸ, ਜਿਹੜੀ ਆਪਾਂ ਨੂੰ ਦੁੱਧ 'ਚ ਨਹੀਂ ਦਿਸਦੀ, ਇਹ ਉਸ ਨੂੰ ਵੀ ਕਵਰ ਕਰਦੀ ਆ। ਨਾਲ ਹੀ ਜਿਹੜਾ ਮਤਲਬ ਇਹ ਇੱਕ ਤਰ੍ਹਾਂ ਦਾ ਹਵਾਨੇ ਨੂੰ ਕਵਰ ਕਰ ਲੈਂਦੀ ਆ, ਜਿਹੜਾ ਬਾਹਰੋਂ ਇਨਫੈਕਸ਼ਨ ਐਂਟਰ ਨਹੀਂ ਹੁੰਦੀ ਥਣਾਂ ਦੇ ਵਿੱਚ। ਇਹ ਆਪਾਂ ਜਦੋਂ ਸੱਠ ਦਿਨ ਰਹਿ ਜਾਂਦੇ ਆ ਸੂਣ 'ਚ ਗਾਂ ਦੇ, ਉਦੋਂ ਆਪਾਂ ਭਰਦੇ ਹੁੰਦੇ ਆ ਥਣਾਂ 'ਚ। ਇਹ ਟਿਊਬ ਨੂੰ ਡਰਾਈ ਟਿਊਬ ਵੀ ਕਿਹਾ ਜਾਂਦਾ, ਯਾਨੀ ਕਿ ਬਈ ਜਦੋਂ ਗਾਂ ਦਾ ਮਤਲਬ ਆਪਣੀ ਦਾ ਦੁੱਧ ਨਹੀਂ ਸੁੱਕਦੀ ਕੋਈ ਗਾਂ, ਜਿਵੇਂ ਕਿਸੇ ਥੱਲੇ ਪੰਦਰਾਂ ਲੀਟਰ ਵੀਹ ਲੀਟਰ ਦੁੱਧ ਹੁੰਦਾ ਤੇ ਆਪਾਂ ਦੁੱਧ ਸੁਕਾਉਣਾ ਗਾਂ ਦਾ, ਤੇ ਉਦੋਂ ਵੀ ਆਪਾਂ ਇਹ ਟਿਊਬਾਂ ਭਰ ਸਕਦੇ ਹਾਂ, ਉਹਦੇ ਨਾਲ ਇਨਫੈਕਸ਼ਨ ਨਹੀਂ ਬਣਦੀ। ਆਪਾਂ ਕੇਰਾਂ ਆਪਾਂ ਥਣ ਚੋਂ ਥਣਾਂ 'ਚੋਂ ਜਮਾਂ ਦੁੱਧ ਖਾਲੀ ਕਰਕੇ ਟਿਊਬਾਂ ਭਰ ਦੇਣੀਆਂ ਤੇ ਉਦੋਂ ਬਾਅਦ ਇਹਨੇ ਟਿਊਬ ਨੇ ਕੋਈ ਵੀ ਇਨਫੈਕਸ਼ਨ ਨਹੀਂ ਬਣਨ ਦੇਣੀ, ਉਹ 'ਤੇ ਵੀ ਬਹੁਤ ਵਧੀਆ ਕੰਮ ਕਰਦੀ ਹੈ। ਇਹ ਬੈਕਟੀਰੀਆ ਦੇ ਸੈੱਲ ਵਾਲ ਬਣਨ ਤੋਂ ਰੋਕਦਾ, ਮਤਲਬ ਇਹਦੇ ਨਾਲ ਬੈਕਟੀਰੀਆ ਗਰੋ ਨਹੀਂ ਹੁੰਦਾ ਗਾ। ਬਾਕੀ ਤੁਹਾਨੂੰ ਦਿਖਾਉਂਦੇ ਆ ਇਹ ਭਰੀ ਦੀ ਕਿਵੇਂ ਆ। ਪਹਿਲਾਂ ਭਰਨ ਤੋਂ ਪਹਿਲਾਂ ਆਪਾਂ ਨੂੰ ਚੰਗੀ ਤਰ੍ਹਾਂ ਆਪਦੇ ਹੱਥ ਕਲੀਨ ਕਰ ਲੈਣੇ ਚਾਹੀਦੇ ਆ, ਕਿਉਂਕਿ ਆਪਣੇ ਹੱਥਾਂ ਨਾਲੋਂ ਵੀ ਇਨਫੈਕਸ਼ਨ ਅਡਰ ਦੇ ਵਿੱਚ ਐਂਟਰ ਹੋ ਸਕਦਾ। ਆਪਾਂ ਥਣਾਂ 'ਚੋਂ ਪਹਿਲਾਂ ਦੁੱਧ ਲੈਣਾ, ਪਹਿਲਾਂ ਆਪਾਂ ਚੈੱਕ ਕਰਨਾ ਵੀ ਇਹਦੇ ਕੋਈ ਇਨਫੈਕਸ਼ਨ ਤਾਂ ਨਹੀਂ ਗੀ ਅਡਰ ਦੇ ਵਿੱਚ। ਇਹਦੇ ਬਾਰੇ ਵੀ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਬਈ ਇਹ ਕਿਵੇਂ ਚੈੱਕ ਹੁੰਦਾ ਤੇ ਇਹ ਕਿਹੜੀ ਚੀਜ਼ ਨਾਲ ਚੈੱਕ ਕਰਦੇ ਆ ਤੇ ਕਿਵੇਂ ਕਰਦੇ ਆ ਆਪਾਂ ਤੇ ਕੀ ਕੰਮ ਹੁੰਦੇ ਆ ਇਹਦੇ। ਆਵੇ ਤੁਸੀਂ ਦੇਖ ਸਕਦੇ ਆ ਆਪਣੇ ਮਤਲਬ ਗਾਂ ਦੇ ਦੁੱਧ 'ਚ ਬਿਲਕੁਲ ਵੀ ਇਨਫੈਕਸ਼ਨ ਨਹੀਂ ਕਿਸੇ ਵੀ ਤਰ੍ਹਾਂ ਦੀ, ਤੇ ਬਿਲਕੁਲ ਵੀ ਕੋਈ ਇਹ ਜਿਹੜਾ ਆਪਣਾ ਸੋਲੂਸ਼ਨ ਪਾਇਆ ਸੀ ਆ ਕੋਈ ਵੀ ਗਾੜ੍ਹਾ ਨਹੀਂ ਹੋਇਆ ਗਾ ਇਹ, ਤੇ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਨਹੀਂ ਗੀ। ਹੁਣ ਆਪਾਂ ਟਿਊਬਾਂ ਭਰ ਦੇਣਾ ਇਹ ਥਣਾਂ ਦੇ ਵਿੱਚ। ਲਾਲ ਦਵਾਈ ਨਾਲ ਪਹਿਲਾਂ ਚੰਗੀ ਤਰ੍ਹਾਂ ਥਣ ਧੋ ਲੈਣੇ ਚਾਹੀਦੇ ਆ ਤੇ ਉਦੋਂ ਬਾਅਦ ਆਪਾਂ ਟਿਊਬ ਭਰਦੇ ਆ। ਇਹ ਆਪਾਂ ਨੂੰ ਟਿਊਬਸ ਦੇ ਨਾਲ ਪੇਪਰ ਮਿਲ ਜਾਂਦੇ ਆ, ਇਹ ਵੈਸੇ ਵੀ ਮੈਡੀਕਲ ਤੋਂ ਮਿਲ ਜਾਂਦੇ ਆ, ਤੇ ਉਹਨਾਂ ਨਾਲ ਵੀ ਥਣ ਆਪਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣੇ ਚਾਹੀਦੇ ਆ। ਐਂ ਆਪਾਂ ਨੂੰ ਥਣ 'ਚ ਚੜ੍ਹਾ ਕੇ ਤੇ ਫਿਰ ਇਹਨੂੰ ਸਾਰੀ ਨੂੰ ਆਪਾਂ ਥਣ 'ਚ ਭਰ ਦੇਣਾ।
ਭਰ ਕੇ ਤੇ ਫਿਰ ਐਂ ਮਸਾਜ ਕਰ ਦੇਣੀ ਆ ਵੀ ਦਵਾਈ ਚੰਗੀ ਤਰ੍ਹਾਂ ਉੱਪਰ ਜਾ ਵੜੇ ਅਡਰ ਦੇ ਵਿੱਚ, ਥੱਲੋਂ ਥਣ ਨੂੰ ਫੜ ਕੇ, ਤੇ ਐਂ ਚਾਰੇ ਥਣਾਂ 'ਚ ਆਪਾਂ ਭਰ ਦੇਣੀ ਆ। ਤੇ ਇਹ ਚਾਰੇ ਥਣਾਂ 'ਚ ਆਪਾਂ ਟਿਊਬਾਂ ਭਰ ਦੇਣੀਆਂ। ਇਹ ਗਾਂ ਆਪਾਂ ਫਾਰਮ 'ਚ ਨਹੀਂ ਲੈ ਕੇ ਗਏ ਸੀਗੇ, ਇਹ ਗਾਂ ਥੋੜ੍ਹੀ ਜਿਹੀ ਠੰਡੀ ਆ ਤੇ ਪਿਛਲੀ ਵਾਰੀ ਅੱਠਵੇਂ ਮਹੀਨੇ ਇਹ ਗਾਂ ਫਲ ਸੱਟ ਗਈ ਸੀ, ਗਾਂ ਨੇ ਢੁੱਡ ਮਾਰੀ ਸੀ ਬਹੁਤ ਭੈੜੀ, ਤੇ ਤਾਂ ਕਰਕੇ ਆਪਾਂ ਡਰਦੇ ਇਹਨੂੰ ਫਾਰਮ 'ਚ ਲੈ ਕੇ ਹੀ ਨਹੀਂ ਗਏ ਗੇ। ਜਦੋਂ ਸੂ ਪਈ ਉਦੋਂ ਬਾਅਦ ਲੈ ਕੇ ਜਾਵਾਂਗੇ ਇਹਨੂੰ। ਤੇ ਤੁਸੀਂ ਵੀ ਇਸ ਤਰੀਕੇ ਨਾਲ ਗਾਂ ਨੂੰ ਡਰਾਈ ਕਰਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਇਹ ਫਾਰਮ 'ਚ ਹੀ ਜੇ ਦਸ ਗਾਵਾਂ ਪੰਦਰਾਂ ਗਾਵਾਂ ਜੇ ਸ਼ੈੱਡ ਪਾਇਆ ਫੇਰ ਹੀ ਫਾਰਮ ਆ। ਆਪਣੀ ਇੱਕ ਗਾਂ ਦੋ ਗਾਂ ਆਪਣਾ ਫਿਰ ਵੀ ਡੇਅਰੀ ਫਾਰਮ ਹੀ ਆ। ਡੇਅਰੀ ਫਾਰਮ ਨੂੰ ਮੰਨ ਕੇ ਚੱਲਿਆ ਕਰੋ। ਵੱਡੇ ਡੇਅਰੀ ਫਾਰਮ ਵੀ ਦੋ ਦੋ ਗਾਈਆਂ ਤੋਂ ਸ਼ੁਰੂ ਹੋ ਕੇ ਅੱਜ ਸੌ ਡੇਢ ਸੌ ਦੋ ਸੌ ਗਾਂ ਤੱਕ ਪਹੁੰਚੇ ਆ। ਤੇ ਜ਼ਰੂਰੀ ਆ ਹਰ ਚੀਜ਼ ਨੂੰ ਫੋਲੋ ਕਰਿਆ ਕਰੋ, ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਧੰਨਵਾਦ ਜੀ।